ਲੁਧਿਆਣਾ ਵਿੱਚ ਗੋਪਾਸ਼ਟਮੀ ਤੇ ਸ਼੍ਰੀ ਗੋਵਿੰਦ ਗੌਧਾਮ ਗਊ ਭਗਤੀ ਦੇ ਰੰਗ ਵਿੱਚ ਰੰਗਿਆ ਦਿਖਾਈ ਦਿੱਤਾ ਹੈ। ਭਗਤਾਂ ਨੇ ਗਊ ਮਾਤਾ ਦੀ ਆਰਤੀ ਉਤਾਰੀ ਹੈ। ਜੀ ਹਾਂ, ਗਾਂ ਅਤੇ ਗੋਵਿੰਦ ਦੀ ਪ੍ਰਮੁੱਖ ਸਥਲੀ ਸ਼੍ਰੀ ਗੋਵਿੰਦ ਗੌਧਾਮ ਵਿੱਚ ਗੋਪਾਸ਼ਟਮੀ ਦਾ ਪਵਿੱਤਰ ਤਿਉਹਾਰ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਅਥਾਹ ਭਗਤੀ ਨਜ਼ਰ ਆਈ ਹੈ। ਸਵੇਰ ਤੋਂ ਹੀ ਮਹਾਨਗਰ ਦੇ ਵੱਖ-ਵੱਖ ਮੰਦਰਾਂ ਤੋਂ ਪ੍ਰਭਾਤ ਫੇਰੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਸੀ, ਜਿਨ੍ਹਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਵਿਸ਼ੇਸ਼ ਤੌਰ ਤੇ ਆਏ ਲੋਕਾਂ ਦੇ ਵੱਲੋਂ ਪੰਡਤਾਂ ਦੁਆਰਾ ਗਊ ਮਾਤਾ ਦੀ ਪੂਜਾ ਵੀ ਕਰਵਾਈ ਗਈ ਹੈ। ਗੌਧਾਮ ਦੇ ਸੁੰਦਰ ਦਾਸ ਧਮੀਜਾ, ਅਸ਼ੋਕ ਧਵਨ, ਐਸ ਐਸ ਖੁਰਾਣਾ, ਦਰਸ਼ਨ ਲਾਲ ਅਤੇ ਵਿਜੇ ਬਵੇਜਾ ਨੇ ਕਿਹਾ ਕਿ ਗਊ ਮਾਤਾ ਦੀ ਪੂਜਾ ਕਰਨ ਦੇ ਨਾਲ ਸਾਰੇ ਕਸ਼ਟ ਦੂਰ ਹੋ ਜਾਂਦੇ ਨੇ। ਉਹਨਾਂ ਕਿਹਾ ਕਿ ਗਊ ਦੀ ਪੂਜਾ ਕਰਨ ਦੇ ਨਾਲ ਸਾਰੇ ਦੇਵਤਿਆਂ ਦੀ ਪੂਜਾ ਦਾ ਫਲ ਮਿਲਦਾ ਹੈ, ਕਿਉਂਕਿ ਗਊਆਂ ਦੇ ਵਿੱਚ ਸਾਰੇ ਦੇਵਤਿਆਂ ਦਾ ਵਾਸ ਹੁੰਦਾ ਹੈ। ਤਾਂ ਗੋਪਾਸ਼ਟਮੀ ਮੌਕੇ ਸ਼੍ਰੀ ਗੋਵਿੰਦ ਗੌਧਾਮ ਗਊ ਭਗਤੀ ਦੇ ਰੰਗ ਵਿੱਚ ਰੰਗਿਆ ਦਿਖਾਈ ਦਿੱਤਾ ਹੈ।
धाम से मैं अशोक धवन पूरे भारतवर्ष को गोपाष्टमी की बहुत बहुत शुभकामनाएं। सबके जीवन में गौ सेवा आए, इसी संदेश को लेकर आज मैं आपके चैनल के जरिए सबको संदेश दे रहा हूं। हर कष्ट की एक ही दवा है, गौ सेवा। सबके जीवन में गौ सेवा आए, कष्ट रहित हो जाएंगे, सुख समृद्धि जीवन पाएंगे। गोविंद धाम में पच्चीस सौ बीमार गायों की सेवा हो रही है, ये सब आपके सहयोग से हो रही है। आप सबके जीवन में इतना सुख संपत्ति आए कि आप जीवन में गौ सेवा ही करते रहें। गोविंद धाम का एक छोटा सा निवेदन, जीवन में कभी गौ सेवा मत छोड़ना। हर कष्ट की एक ही दवा है, गौ सेवा। मैं सबको बहुत बहुत शुभकामनाएं, सबके जीवन में गौ सेवा है। मेरे को एक ही संदेश है, बहुत बहुत बधाई हो। जय जय श्री राम।
ਤਿਉਹਾਰ ਹੈ, ਸਾਡੇ ਹਿੰਦੂਆਂ ਦਾ ਬਹੁਤ ਵੱਡਾ ਪਰਵ ਹੈ। ਸਾਡੀ ਹੰਸ- ਹਿੰਦੂ ਸੰਸਕ੍ਰਿਤੀ ਵਿੱਚ ਗਊ ਮਾਤਾ ਦੀ ਬਹੁਤ ਵੱਡੀ ਪੂਜਾ ਕੀਤੀ ਜਾਂਦੀ ਹੈ, ਜਿਸ ਸਾਡੇ ਬਹੁਤ ਸਾਰੇ ਦੇਵਤਾਵਾਂ ਦਾ ਵਾਸ ਹੈ। ਪਰ ਗਊ ਮਾਤਾ ਦਾ ਦਿਨ ਤਾਂ ਰੋਜ਼ ਹੀ ਹੈ। ਅੱਜ ਗੋਪਾਸ਼ਟਮੀ ਬਹੁਤ ਵੱਡਾ ਦਿਨ ਹੈ, ਪਰ ਸਾਨੂੰ ਰੋਜ਼ ਹੀ ਗਊ ਮਾਤਾ ਦੀ ਪੂਜਾ ਕਰਨੀ ਚਾਹੀਦੀ। ਔਰ ਗੋਪਾਸ਼ਟਮੀ ਜਿਹੜੀ ਕਿ ਕਾਤਕ ਮਾਸ ਚ ਆਉਂਦੀ, ਕਾਤਕ ਮਾਸ ਦਾ ਬਹੁਤ ਵੱਡਾ ਮਹੱਤਵ ਹਿੰਦੂ ਧਰਮ 'ਚ ਹੈ। ਉਹਨਾਂ ਦੇ ਤੁਲਸੀ ਦੀ ਪੂਜਾ ਵੀ ਬਹੁਤ ਕੀਤੀ ਜਾਂਦੀ ਹੈ ਔਰ ਗਊ ਮਾਤਾ ਦੀ ਪੂਜਾ ਵੀ ਕੀਤੀ ਜਾਂਦੀ। ਕਾਤਕ ਮਾਸ ਸਾਡੇ ਹਿੰਦੂ ਸਾਰਿਆਂ ਵਾਸਤੇ ਰੋਜ਼ ਸੁਬਾਹ ਪੂਜਾ ਪਾਠ ਦਾ ਬਹੁਤ ਵਧੀਆ ਦਿਨ ਹੈ। ਇੱਕ ਸਾਵਣ ਦਾ ਮਹੀਨਾ ਤੇ ਕਾਤਕ ਦਾ ਮਹੀਨਾ, ਸਾਨੂੰ ਇਹਦੀ ਪੂਰੀ ਪੂਜਾ ਕਰਨੀ ਚਾਹੀਦੀ ਹੈ, ਸਾਡੀ ਹਿੰਦੂ ਸੰਸਕ੍ਰਿਤੀ ਵਾਸਤੇ ਬਹੁਤ ਜ਼ਰੂਰੀ ਹੈ। ਔਰ ਆਪਾਂ ਆਪਣੇ ਬੱਚਿਆਂ ਨੂੰ ਇਹ ਸੰਸਕਾਰ ਦੇਣੇ ਚਾਹੀਦੇ ਕਿ ਇਸ ਤਰੀਕੇ ਅੱਗੇ ਅਸੀਂ ਵਧੀਏ। ਜੈ ਗਊ।
ਤਿਉਹਾਰ ਮਨਾਇਆ ਗਿਆ।
ਅੱਜ ਗੋਪਾਸ਼ਟਮੀ ਆ। ਮੈਂ ਸਾਡਾ ਪਰਿਵਾਰ, ਸਾਰਾ ਹਿੰਦੁਸਤਾਨ ਗਊ ਮਾਤਾ ਨੂੰ ਬਹੁਤ ਜ਼ਿਆਦਾ ਮੰਨਦੇ ਆ। ਉਹ ਗਊ ਮਾਤਾ ਦੀ ਸਾਡੇ ਦੇਸ਼ 'ਤੇ, ਸੰਸਾਰ 'ਤੇ ਕਿਰਪਾ ਬਣੀ ਰਵੇ, ਅਸੀਂ ਇਹੀ ਗਊ ਮਾਤਾ ਦੀ ਕਿਰਪਾ ਕਰ।
ਅੱਜ ਸਪੈਸ਼ਲੀ ਆਏ ਹੋ, ਪੂਜਾ ਵੀ ਕੀਤੀ ਗਈ ਹੈ, ਹਜ਼ਾਰੋਂ ਸ਼ਰਧਾਲੂ ਵੀ ਆਏ ਹੈ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗਾ, ਇੰਨਾ ਜ਼ਿਆਦਾ ਲੋਕਾਂ ਦੀ ਸ਼ਰਧਾ ਦੇਖ ਕੇ ਬੜਾ ਮਨ ਖੁਸ਼ ਹੋਇਆ। ਲੋਕ ਅੱਜ ਸਾਡੇ ਲੋਕ ਗਊ ਮਾਤਾ ਨੂੰ ਇੰਨਾ ਜ਼ਿਆਦਾ ਮੰਨਦੇ ਆ। ਮੈਂ ਦੁਆ ਕਰਦਾ ਵੀ ਗਊ ਮਾਤਾ ਸਭ 'ਤੇ ਕਿਰਪਾ ਕਰੇ, ਸਾਰੇ ਸੰਸਾਰ 'ਤੇ ਕਿਰਪਾ ਕਰੇ।
ਮਤਲਬ
ਗਊ ਧਾਮ ਗਊ ਧਾਮ ਹੰਬੜਾ ਰੋਡ ਤੇ ਗੋਪਾਸ਼ਟਮੀ ਦੇ ਮੌਕੇ ਤੇ ਗਊ ਮਾਤਾ ਦੇ ਚਰਨਾਂ ਦੇ ਵਿੱਚ ਵੰਦਨਾ ਕਰਨ ਦੇ ਲਈ, ਸਮੁੱਚੇ ਸਮਾਜ ਦੀ, ਵਿਸ਼ਵ ਦੀ ਸ਼ਾਂਤੀ ਦੇ ਲਈ, ਆਪਸੀ ਭਾਈਚਾਰਾ, ਏਕਤਾ, ਸਮਰਸਤਾ ਦੇ ਲਈ ਪ੍ਰਾਰਥਨਾ ਕਰਨ ਆਪਣੇ ਸਾਥੀ ਕਾਰਜੋਗ ਚੋਪੜਾ ਜੀ ਦੇ ਨਾਲ ਨਤਮਸਤਕ ਹੋਣ ਆਏ ਹਾਂ। ਔਰ ਮੈਂ ਸਾਰਿਆਂ ਨੂੰ ਇਸ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਔਰ ਗਊ ਮਾਤਾ ਦੀ ਕਿਰਪਾ ਸਭ ਦੇ ਜੀਵਨ 'ਚ ਅਪਾਰ ਬਣੇ।